greh parvesh ਵੇਲੇ ਲੱਕੜ ਵਾਲੀ ਪੌੜੀ ਲਾ ਕੇ ਵਾੜੀ ਨਵੀਂ ਬਹੂ ਘਰ ਅੰਦਰ, ਘਰ ਵਾਲੇ ਕਹਿੰਦੇ ਫੜ ਲੋ ਬਹੂ ਡਿੱਗ ਨਾ ਜਾਵੇ। ਦੋਸਤੋ, ਅਕਸਰ ਹੀ ਨਵੀਂ ਬਹੂ ਦਾ greh parvesh ਘਰ ਦੇ ਮੇਨ ਗੇਟ ਰਾਹੀਂ ਬੜੇ ਹੀ ਸ਼ਗਨਾਂ ਨਾਲ ਕੀਤਾ ਜਾਂਦਾ ਹੈ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਇੱਕ ਪੌੜੀ ਤੋਂ ਹੇਠਾਂ ਉਤਰਦੇ ਦਿਖਾਈ ਦੇ ਰਹੇ ਨੇ। ਦਰਅਸਲ ਜਦੋਂ ਇਹ ਮੁੰਡਾ ਵਿਆਹ ਕਰਵਾ ਕੇ ਆਇਆ ਤਾਂ greh parvesh ਵੇਲੇ ਮੁੰਡੇ ਦੀਆਂ ਭੈਣਾਂ ਨੇ ਗੇਟ ਤੇ ਨਾਕਾ ਲਾ ਲਿਆ ਅਤੇ ਆਪਣੀ ਭਾਬੀ ਤੋਂ ਇਕਵੰਜਾ ਹਜ਼ਾਰ ਰੁਪਏ ਸ਼ਗਨ ਮੰਗਣ ਲੱਗੀਆਂ, ਪਰ ਕੁੜੀਆਂ ਦਾ ਭਰਾ ਕਹਿੰਦਾ ਕਿ ਇਹਦੇ ਕੋਲ ਐਨੇ ਪੈਸੇ ਕਿੱਥੇ ਨੇ, ਤੁਸੀਂ ਗਿਆਰਾਂ ਸੌ ਲੈ ਲਓ। ਤਾਂ ਭੈਣਾਂ ਕਹਿੰਦੀਆਂ ਜੇ ਭਾਬੀ ਕੋਲ ਨਹੀਂ ਤਾਂ ਤੂੰ ਦੇ ਦੇ, ਨਹੀਂ ਅਸੀਂ ਅੰਦਰ ਨਹੀਂ ਵੜਨ ਦੇਣਾ। ਬਸ ਫੇਰ ਕੀ ਸੀ, ਮੁੰਡੇ ਨੇ ਵੀ ਆਪਣਾ ਇਕਵੰਜਾ ਹਜ਼ਾਰ ਬਚਾਉਣ ਲਈ ਬੀਹੀ ਵਿੱਚ ਪੌੜੀ ਲਾ ਕੇ ਨਵੀਂ ਬਹੂ ਨੂੰ ਪੌੜੀ ਰਾਹੀਂ greh parvesh ਕਰਵਾਇਆ। ਇੱਕ ਪੌੜੀ ਬੀਹੀ ਵਿੱਚ ਲਾਈ ਤੇ ਦੂਜੀ ਘਰ ਦੇ ਅੰਦਰ ਲਗਾਈ ਗਈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਕਿਸ ਦੀ ਗਲਤੀ ਹੈ, ਕਿਉਂਕਿ ਲਹਿੰਗਾ ਪਾ ਕੇ ਪੌੜੀ ਉਤਰਨ ਨਾਲ ਕੋਈ ਸੱਟ ਪੇਟ ਵੀ ਲੱਗ ਸਕਦੀ ਸੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।